ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੇ ਅੱਜ ਦਾ ਜਿਹੜਾ ਵਲੋਗ ਆ ਉਹ ਆਪਾਂ ਬਣਾਉਣ ਜਾਣਦੇ ਆ ਵੀ ਆਪਣਾ ਥਾਂ ਥੋੜ੍ਹਾ ਪੱਠਿਆਂ ਵਾਲਾ ਵਿਹਲਾ ਹੋਇਆ ਸੀ, ਥਾਂ ਥੂੰ ਬਣਾਉਂਦੇ ਆ। ਤੇ ਇੱਕ ਆਹ ਟਰਾਲੀ ਥੋੜ੍ਹੀ ਇਹਦਾ ਥਾਂ ਬਦਲਣ ਵਾਲਾ ਤੇ ਇਹ ਸੈੱਟ ਕਰਾਂਗੇ, ਤੇ ਵਲੋਗ ਨਾਲ ਬਣੇ ਰਹੋ। ਤੇ ਅੱਜ ਅਰਜਨ ਦਾ ਜ਼ੋਰ ਵਿਖਾਉਂਦੇ ਤੁਹਾਨੂੰ ਬਾਕੀ, ਠੀਕ ਆ, ਪੈਲੀ 'ਚ ਕਿੰਨਾ ਕੁ ਜ਼ੋਰ ਮਾਰਦਾ। ਤੇ ਟਰੈਕਟਰ ਬਾਕੀ ਸਾਰੇ ਚੰਗੇ ਆ, ਜਿਹਨੂੰ ਜਿਹੜਾ ਪਸੰਦ ਆ ਉਹ ਬੰਦਾ ਲੈ ਲੈਂਦਾ, ਕਿਉਂਕਿ ਸੌ ਚੋਂ ਪੰਜ ਦਸ ਪਰਸੈਂਟ ਹੀ ਬੰਦੇ ਇੱਦਾਂ ਦੇ ਹੁੰਦੇ ਆ ਜਿਹੜੇ ਵੀ ਪੰਜੀ ਸਾਲੀ ਦਸ ਸਾਲੀ ਚੀਜ਼ ਬਦਲ ਲੈਂਦੇ, ਟਰੈਕਟਰ ਬਦਲ ਲੈਂਦੇ। ਬਾਕੀ ਜਿਹੜਾ ਟਰੈਕਟਰ ਜ਼ਿਆਦਾ ਜਿਵੇਂ ਅੱਸੀ ਨੱਬੇ ਪਰਸੈਂਟ ਘਰ ਹੁੰਦੇ ਆ, ਜ਼ਿਮੀਂਦਾਰ ਹੁੰਦੇ ਆ, ਉਹ ਲਾ ਲਓ ਹਿਸਾਬ ਕਿ ਟਰੈਕਟਰ ਉਮਰ ਨਾਲ ਹੀ ਹੰਢਾਉਂਦੇ ਆ। ਤੇ ਬਾਬਾ ਸੁੱਖ ਰੱਖੇ, ਆਪਾਂ ਵੀ ਜਿੰਨਾ ਚਿਰ ਸਵਾਦ ਚੱਲੇ ਤੇ ਇਹੋ ਹੀ ਰੱਖਾਂਗੇ, ਬਾਕੀ ਬਾਬਾ ਭਲੀ ਕਰੇ। ਚਲੋ ਜੁੜੇ ਰਹੋ ਵਲੋਗ ਦੇ ਨਾਲ ਤੇ ਮਿਲਦੇ ਆਂ ਬਾਅਦ ਤੁਹਾਨੂੰ ਪੈਲੀ ਦੇ ਵਿੱਚ। ਤੇ ਆਹ ਟਰਾਲੀ ਥੋੜ੍ਹੀ ਸੈੱਟ ਕਰਦੇ ਆਂ ਪਾ ਕੇ, ਇਹ ਥੋੜ੍ਹੀ ਜਿਹੀ ਪਰਾਂ ਨੂੰ ਕਰਦੇ ਆਂ। ਓਕੇ, ਆਜੋ। ਟਰਾਲੀ ਥੋੜ੍ਹੀ ਜਿਹੀ ਇੱਥੋਂ ਲੱਗੀ ਰਹੀ ਆ ਤੇ ਥਾਂ ਖਰਾਬ ਹੋਇਆ, ਮੈਂ ਹਵਾ ਫਿਰ ਜੂਗੀ, ਤੇ ਤਾਂ ਕਰਕੇ ਹੁਣ ਟਰਾਲੀ ਥੋੜ੍ਹੀ ਚੁੱਕ ਕੇ ਤੇ ਉਧਰ ਨੂੰ ਕਰਦੇ ਆ। ਤਰਪਾਲ ਲਾ ਲਈਏ ਪਈ ਕੱਢ ਦੇਣੀ। ਇਹ ਤਰਪਾਲ ਲਿਆਂਦੀ ਹੈਗੀ ਬਟਾਲੇ, ਬਟਾਲੇ ਤਰਪਾਲ ਤੇ ਬੜੀ ਹੈਵੀ ਸੀ, ਪਰ ਸਾਡੇ ਕੋਲ ਸਾਂਭੀ ਨਹੀਂ ਗਈ, ਖਰਾਬ ਹੋ ਗਈ ਆ। ਹੁਣ ਥੋੜ੍ਹੀ ਜਿਹੀ ਪਾ ਕੇ ਟਰਾਲੀ ਦੇ ਉਧਰ ਨੂੰ ਕਰਦੇ ਆ। ਆ ਇੱਧਰ ਜਿਹੜਾ ਸਿਸਟਮ ਆ ਸਾਰਾ ਸਾਡਾ, ਇੱਧਰ ਡੰਗਰਾਂ ਡੁੰਗਰਾਂ ਦਾ ਪੁਰਾਣਾ ਘਰ ਹੁੰਦਾ ਸੀ ਪਹਿਲਾਂ, ਤੇ ਉਹ ਹਵੇਲੀ ਹੁਣ ਸੰਦ ਸੁੰਦ ਇੱਧਰ ਲਾ ਲਈਦੇ, ਕੁਝ ਕੋਈ ਡੰਗਰ ਆ, ਕੋਈ ਤੂੜੀ ਤੰਦ ਦਾ। ਕਰਦੇ ਆ ਹੁਣ ਸਟਾਰਟ ਅਰਜਨ ਵੈਲੀ ਨੂੰ।
ਇਕੱਲੇ ਬੰਦੇ ਦਾ ਵੀ ਔਖਾ, ਸਾਰਾ ਕੁਝ ਕਰਨਾ ਪੈਂਦਾ। ਉਦਾਂ ਟਰਾਲੀ ਪੈਣੀ ਨਹੀਂ ਆ, ਉੱਚੀ ਬੜੀ ਤੇ ਮਹਿੰਗੀ ਆ। ਮੇਰਾ ਇਰਾਦਾ ਵੀ ਹੋਕਣਾ ਥੋੜੀ ਪਰਾਂ ਕਰਕੇ ਫੇਰ ਪਾਉਂਦੇ ਆ। ਨਹੀਂ ਆਈ, ਨਹੀਂ। ਟਰਾਲੀ ਸੁੱਟਣ ਨਹੀਂ ਆਉਂਦੀ ਤੇ ਆਹ ਆਪਾਂ ਜੁਗਾੜ ਲਾਇਆ ਇੱਕ, ਕਹਿੰਦੇ ਹੁੰਦਾ ਕਾਮਯਾਬ ਕਿ ਨਹੀਂ। ਕੀ ਕਰਨੀ ਆ, ਕੀ ਕਰਨੀ। ਕਿਵੇਂ ਲੱਗਾ ਜੁਗਾੜ ਸਾਡਾ? ਟਰਾਲੀ ਸੁੱਟਣੀ ਆਉਂਦੀ ਆ, ਫਿਰ ਲਾ ਲਿਆ ਆਪਾਂ ਜੁਗਾੜ ਤੇ ਹੁਣ ਪਾਵਾਂਗੇ ਟਰਾਲੀ। ਆ ਗੁੱਲਾ ਟੁੱਟਾ, ਦੂਜਾ ਲਿਆਉਣਾ।
ਮੁੱਲਾ ਟੁੱਟਾ, ਦੂਜਾ ਉਧਰ ਪਿਆ ਤੇ ਹੁਣ ਕੰਮ ਸਾਰਦੇ ਨੇ ਇਹਨਾਂ ਹੀ। ਤੇ ਬਾਕੀ ਐਦਾਂ ਦੇ ਵਲੋਗ ਵੇਖਣ ਲਈ ਪਿੰਡਾਂ ਦੇ, ਡੰਗਰ ਵੱਛਿਆਂ ਦੇ, ਪੈਲੀ ਬੰਨਿਆਂ ਦੇ ਵਧੀਆ ਲੱਗਦੇ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਉੱਚੀ ਕਰਕੇ ਤਾਂ ਲਾਈਦੀ ਆ, ਆ ਕੇ ਪਾਣੀ ਜਿਹੜਾ ਨਿਕਲ ਜੇ ਤੇ ਇੱਕ ਉੱਥੇ ਪਰਨਾਲਾ ਪੈਂਦਾ ਵਾ ਤੇ ਉਹਦਾ ਪਾਣੀ ਜਿਹੜਾ ਟਰਾਲੀ ਡਿੱਗਦਾ। ਹੁਣ ਥਾਂ ਨੂੰ ਥੱਲੇ ਹਵਾ ਵਾ ਫਿਰ ਜੂਗੀ। ਹੁਣ ਫੱਟੀ ਰਹੀ ਲਾਹ ਤੇ ਹੁਣ ਹੱਲਾਂ ਪਾਉਂਦੇ ਆ, ਹੱਲਾਂ ਪਾ ਕੇ ਤੇ ਫਿਰ ਪੈਲੀ ਵਾਹੁੰਦੇ ਤੇ ਨਾਲ ਬਣੇ ਰਹੋ। ਠੀਕ ਆ ਜੀ। ਆ ਫੱਟੀ ਬਹੁਤ ਭਾਰੀ ਆ।
ਆਜੋ ਵੀ ਸੱਜਣੋ, ਹੁਣ ਚੱਲੇ ਆਪਾਂ ਪੈਲੀ ਵਾਹੁਣ। ਕੀ ਕਹਿੰਦੇ? ਪੈਲੀ 'ਚ ਘਾਹ ਘੂ ਬਹੁਤ ਚੜਿਆ ਸੀ, ਪੱਠਿਆਂ ਵਾਲੀ ਪੈਲੀ ਸੀ। ਤੇ ਹੁਣ ਆਪਾਂ ਐ ਵਾਹ ਕੇ ਦੋ ਤਿੰਨ ਰੀਲ ਬਣਾ ਕੇ ਤੇ ਸਬਜ਼ੀ ਲਾਉਣੇ ਆ। ਕੀ ਕਹਿੰਦੇ? ਦੇਖੀ ਫਿਰ ਫੋਟੋ ਸੰਤਾਂ ਦੀ, ਬਾਬੇ ਤੀਰ ਵਾਲੇ ਦੀ ਆਉਂਦੀ ਆ ਬਾਬੇ ਤੀਰ ਵਾਲੇ ਦੀ ਤੇ ਕਮੈਂਟ ਕਰੋ। ਆਪਾਂ ਨੀ ਕਿਸੇ ਸਿੰਗਰ ਦੇ ਫੈਨ, ਕਿਸੇ ਹੀਰੋ ਦੇ ਫੈਨ, ਆਪਾਂ ਤੇ ਬਸ ਬਾਬੇ ਭਿੰਡਰਾਂ ਵਾਲੇ ਦੇ ਫੈਨ ਆ, ਚੇਲੇ ਉਹਦੇ ਹੀ ਆ। ਬਾਕੀ ਬਾਬਾ ਭਲੀ ਕਰੇ। ਮੀਂਹ ਮੂੰਹ ਬੜੇ ਪਈ ਜਾਂਦੇ ਸੀ ਤੇ ਵੇਹਨੇ ਹੁਣ ਚੈੱਕ ਕਰਦੇ ਆ ਕੀ ਬਿੱਲੀ ਬਾਗ ਦੀ ਆ।
ਹਾਂਜੀ ਫਿਰ ਮਿੱਤਰੋ, ਆਪਾਂ ਦਿੱਤੀ ਸਪੀਡ ਵਧਾ ਤੇ ਆਪਾਂ ਆਖਿਆ ਵੀ ਬੰਦੇ ਸਾਡੇ ਬੋਰ ਨਾ ਹੋਣ ਜਿਹੜੇ ਆਪਣੇ ਵਲੋਗ ਵੇਂਹਦੇ ਆ, ਤੇ ਖਿੱਚ ਦਈਏ ਕੰਮ। ਤੇ ਬੰਗਲੇ ਵੇਖੋ ਕਿੱਦਾਂ ਭੱਜਦੇ ਮਗਰ ਮਗਰ। ਕੀ ਕਹਿੰਦੇ? ਬਾਕੀ ਘਾਹ ਬਹੁਤ ਸੀ ਤੇ ਪਹਿਲੀ ਪਾੜ ਤੇ ਇਦਾਂ ਹੀ ਘਾਹ ਕੋਈ ਖਿੱਚਿਆ ਤੇ ਬਾਅਦ ਚ ਦੂਜੀ ਪਾੜ ਨਾਲ ਚਲੋ ਵਧੀਆ ਬਣ ਗਈ ਪੈਲੀ। ਤੇ ਬਾਕੀ ਇੱਥੇ ਇੱਕ ਟੋਆ ਜਿਹਾ ਸੀ ਜਿੱਥੇ ਪਾਈਪ ਲਾਈਨ ਦਾ ਕਨੈਕਸ਼ਨ ਸੀ, ਫਿਰ ਕਰਾਹ ਲਿਆ ਕੇ ਉੱਥੇ ਮਿੱਟੀ ਮੁੱਟੀ ਪਾਈ ਤੇ ਬਾਅਦ 'ਚ ਫਿਰ ਪਾੜ ਇੱਕ ਪਾਈ ਤੇ ਬਹੁਤ ਵਧੀਆ ਪੈਲੀ ਬਣ ਗਈ। ਉਹ ਤੁਹਾਨੂੰ ਅਗਲੇ ਵਲੋਗ ਤੇ ਆਪਾਂ ਚੈੱਕ ਕਰਾਵਾਂਗੇ। ਤੇ ਕਰੋ ਚੈੱਕ, ਅਰਜਨ ਮਾਰੀ ਜਾਂਦਾ ਜ਼ੋਰ। ਕੀ ਕਹਿੰਦੇ? ਵੇਖੋ ਬੰਗਲੇ, ਬੰਗਲੇ ਮਾਈ ਖਾਈ ਜਾਂਦੇ ਸੁੰਡੀਆਂ। ਤੇ ਕਰੋ ਚੈੱਕ ਅਰਜਨ ਨੂੰ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੇ ਸੱਜਣਾ ਮਿੱਤਰਾਂ ਦੇ ਨਾਲ। ਤੇ ਵੇਖੋ, ਚੈੱਕ ਕਰੋ ਆ, ਫਿਰ ਆਪਾਂ ਇੱਕ ਸ਼ੋਟ ਜਿਹਾ ਬਣਾ ਲਿਆ ਸੀ ਟਰੈਕਟਰ ਦਾ, ਕੱਢੀ ਜਾਂਦਾ ਸਲਿੱਪ। ਕੀ ਕਹਿੰਦੇ? ਚਲੋ ਇਹਦੇ ਨਾਲ ਕਰਦੇ ਹਾਂ ਸਮਾਪਤੀ ਤੇ ਮਿਲਾਂਗੇ ਅਗਲੇ ਵਲੌਗ ਦੇ ਨਾਲ। ਧੰਨਵਾਦ ਜੀ।